ਤੁਹਾਨੂੰ ਮੈਂ ਬਹੁਤ-ਬਹੁਤ ਮੁਬਾਰਕਾਂ ਤੁਹਾਨੂੰ ਤੁਸੀਂ ਵਰਲਡ ਕੱਪ ਜਿੱਤ ਲਿਆ ਤੁਸੀਂ ਦੁਨੀਆ ਜਿੱਤ ਲਈ ਥੈਂਕ ਯੂ ਸਰ ਥੈਂਕ ਯੂ ਤੁਹਾਡਾ ਬਹੁਤ-ਬਹੁਤ ਧੰਨਵਾਦ ਤੁਸੀਂ ਵਿੱਚ ਬੁਲਾਇਆ ਬੜਾ ਲੋਕਾਂ ਦੇ ਵਿੱਚ ਬਹੁਤ ਸ਼ਾਅ ਹੈ ਕਿ ਸਾਡੀਆਂ ਤਿੰਨ ਕੁੜੀਆਂ ਜਿਹੜੀਆਂ ਤਿੰਨਾਂ ਨੇ ਪਰਫਾਰਮ ਕੀਤਾ ਜਦੋਂ-ਜਦੋਂ ਵੀ ਮੌਕਾ ਮਿਲਿਆ ਤੇ ਮੈਂ ਮੈਚ ਵੀ ਮੈਂ ਤਾਂ ਖੁਦ ਸਪੋਰਟਸ ਲਵਰ ਵੀ ਆ ਫੈਨ ਵੀ ਆ ਤੇ ਕੱਲੀ-ਕੱਲੀ ਬਾਲ ਮੈਂ ਦੇਖੀ ਬਿਲਕੁਲ ਸਹੀ 12 ਵਜੇ ਜਿਹੜਾ ਕੈਚ ਤੁਸੀਂ ਕਲਰਿਕ ਦਾ ਲਿਆ ਸੀਗਾ ਤੇ ਉਹਦੇ ਨਾਲ ਤਰੀਕ ਨਹੀਂ ਬਦਲੀ ਉਹਦੇ ਨਾਲ ਤਾਰੀਖ ਬਦਲ ਗਈ ਮਤਲਬ ਇਤਿਹਾਸ ਬਦਲ ਗਿਆ ਕਮਾਲ ਕਰਤੀ ਤੇ ਮੈਂ ਹੁਣ ਇਹ ਤਾਂ ਨਹੀਂ ਪੁੱਛਦਾ ਪੱਤਰਕਾਰ ਵਾਂਗੂ ਕਿ ਕਿਵੇਂ ਲੱਗ ਰਿਹਾ ਹੈ ਤੇ ਕੋਈ ਤੁਸੀਂ ਕਹੋਗੇ ਵੀ ਹਜੇ ਵੀ ਯਕੀਨ ਨਹੀਂ ਹੋ ਰਿਹਾ ਲੱਤਾਂ ਜਿਹੀ ਕੰਬੀ ਜਾਂਦੀਆਂ ਨੇ ਕਿਤੇ ਪਛਾਣ ਪਜੂੜਤਾ ਨਹੀਂ ਆ ਗਿਆ ਨੇ ਵੈਸੇ ਬਹੁਤ ਵੱਡਾ ਇੱਕ ਇਤਿਹਾਸ ਰਚਿਆ ਤੁਸੀਂ ਕਿਉਂਕਿ ਇਸ ਤੋਂ ਪਹਿਲਾਂ کئی ਵਾਰੀ ਸੈਮੀਫਾਈਨਲ ਫਾਈਨਲ ਤੱਕ ਪਹੁੰਚੇ ਵੀ ਆ ਪਰ ਉਹਨਾਂ ਦਾ ਜਿਹੜਾ ਇਨਫਰਾਸਟ੍ਰਕਚਰ ਆਸਟ੍ਰੇਲੀਆ ਦਾ ਇੰਗਲੈਂਡ ਦਾ ਸਾਊਥ ਅਫਰੀਕਾ ਦਾ ਉਹਦੇ ਮੁਕਾਬਲੇ ਆਪਣਾ ਪਹਿਲਾਂ ਸੀਗਾ ਕਾਫੀ ਆਪਾਂ ਪਿੱਛੇ ਰਹਿ ਜਾਂਦੇ ਸੀ ਪਰ ਜੋ 339 ਚੇਸ ਕਰਨੇ ਉਹ ਵੀ ਬਹੁਤ ਕਮਾਲ ਸੀਗਾ ਜਿੱਦੇ ਜੈਮਾ ਨੇ 127 ਨਾਟ ਆਊਟ ਬਣਾਏ ਨਾ ਤੋੜ ਤੁਹਾਡਾ ਵੀ ਉਸ ਵੇਲੇ ਤੁਸੀਂ 80 89 89 ਸੀ ਤੁਹਾਡੇ ਜੀ ਸਰ ਜੀ ਹਾਂ ਮੈਂ ਉਦੋਂ ਗੁਜਰਾਤ ਸੀਗਾ ਮੈਂ ਉਦੋਂ ਉਸ ਉਹ ਮੈਚ ਦੇ ਵਿੱਚ ਦੇ ਤੇ ਬੜਾ ਉਹ ਮੈਚ ਦੇ ਵਿੱਚ ਵੀ ਤੁਸੀਂ ਸਾਰੇ ਇਮੋਸ਼ਨ ਹੋ ਗਏ ਸੀ ਤੇ ਇੱਕ ਵੱਡੀ ਬੰਬੇ ਟੈਟ ਵੀ ਹਾਂਜੀ ਕਿਉਂਕਿ ਆਸਟ੍ਰੇਲੀਆ ਨੂੰ ਹਰਾਉਣਾ ਬਹੁਤ ਵੱਡੀ ਅਚੀਵਮੈਂਟ ਕਿਉਂਕਿ ਉਹ ਤਾਂ ਕਦੇ ਲੀਗ ਮੈਚ ਚ ਹਾਰੇ ਹੀ ਨਹੀਂ ਨਾ ਹਾਂਜੀ ਸਰ ਤੇ ਅਮਨਜੋਤ ਤੁਹਾਡੇ ਪਿਤਾ ਜੀ ਦੀ ਵੀ ਵੀਡੀਓ ਆਈ ਹੋਈ ਹੈ ਤੇ ਉਹ ਮੈਚ ਦੇਖ ਰਹੇ ਨੇ ਘਰੇ ਬੈਠੇ ਨੇ ਹੈਨਾ ਤੇ ਤੁਹਾਨੂੰ ਤਾਂ ਪੁੱਛ ਸਕਦਾ ਕਿਵੇਂ ਲੱਗ ਰਿਹਾ ਹੈ ਕੋ ਕੋ ਜਿਹੜਾ ਕੈਚ ਤੁਸੀਂ ਫੜਿਆ ਸੀਗਾ ਤੇ ਉਹ ਮਤਲਬ 2-3 ਵਾਰੀ ਇੱਦਾਂ ਏਦਾਂ ਹੋ ਗਿਆ ਸੀ ਉਹ ਅਸਲ 'ਚ ਕੈਚ ਨਹੀਂ ਫੜਿਆ ਅਸਲ 'ਚ ਉਹ ਟਾਪੀ ਸੀ ਜੀ ਸਰ ਜੀ ਹੈਨਾ ਤੇ ਤੁਸੀਂ ਸਾਡੇ ਪੰਜਾਬ ਦਾ ਮਾਣ ਹੋ ਤੁਸੀਂ ਜਦੋਂ ਆਉਂਗੇ ਇੱਥੇ ਤਾਂ ਤੁਹਾਡਾ ਸਨਮਾਨ ਵੀ ਕਰਾਂਗੇ ਤੁਹਾਨੂੰ ਪੂਰਾ ਮਾਨ ਇੱਜ਼ਤ ਪੰਜਾਬ ਦੇ ਵਿੱਚ ਤੁਸੀਂ ਸਾਡੇ ਪੰਜਾਬ ਦਾ ਨਾਮ ਰੌਸ਼ਨ ਕੀਤਾ ਮਾਪਿਆਂ ਦਾ ਨਾਮ ਰੌਸ਼ਨ ਕੀਤਾ ਬਹੁਤ ਸਾਰੀਆਂ ਹਜ਼ਾਰਾਂ ਲੱਖਾਂ ਕੁੜੀਆਂ ਨੂੰ ਪ੍ਰੇਰਣਾ ਮਿਲੂਗੀ ਕਿ ਅਸੀਂ ਕੁਝ ਕਰ ਸਕਦੇ ਹਾਂ ਅਸੀਂ ਵੀ ਕੁਝ ਕਰ ਸਕਦੇ ਹਾਂ ਸੋ ਤੁਸੀਂ ਸਾਡੀਆਂ ਬ੍ਰੈਂਡ ਮੈਸੇਜਸ ਇਸ ਗੱਲ ਦੀਆਂ ਕਿ ਪੰਜਾਬ ਦੇ ਵਿੱਚ ਪਹਿਲਾਂ ਇੱਕ ਇਹ ਵੀ ਸਾਡੇ ਤੇ ਲੱਗਿਆ ਸੀ ਧੱਬਾ ਜਿਹਾ ਕਿ ਕੁੜੀਆਂ ਨੂੰ ਜੰਮਣ ਤੋਂ ਪਹਿਲਾਂ ਹੀ ਮਾਰ ਦਿੰਦੇ ਸੀਗੇ ਕਿ ਸ਼ਾਇਦ ਇਹ ਕੰਮ ਦੀ ਨਹੀਂ ਹੈਗੀ ਜਾਂ ਇਹਨੂੰ ਪੱਥਰ ਤੇਰੇ ਤਾਂ ਪੁੱਤ ਪੱਥਰ ਮਾਰਿਆ ਮੱਥੇ ਹਨਾ ਪੱਥਰੀ ਕਹਿੰਦੇ ਸੀ ਇੱਟ ਕਹਿੰਦੇ ਸੀ ਨਾ ਸੋ ਪਰ ਤੁਸੀਂ ਇਹ ਸਾਬਤ ਕਰਤਾ ਕਿ ਜੇ ਮੌਕਾ ਮਿਲੇ ਤਾਂ ਜਿਹੜੇ ਓਡਾਰੀਆਂ ਨੇ ਉਸ ਮਾਨਾਂ ਚ ਉੱਚੀਆਂ ਲੱਗ ਸਕਦੀਆਂ ਨੇ ਦੇਖੋ ਤਾਂ ਕਪਤਾਨ ਸਾਹਿਬਾ ਤੁਸੀਂ ਕੀ ਕਹਿਣਾ ਚਾਹੋਗੇ ਫਿਰ ਵੀ ਸਾਰੇ ਪੰਜਾਬ ਦੀਆਂ ਕੁੜੀਆਂ ਨੂੰ ਜਾਂ ਜਿਹੜੇ ਤੁਹਾਡੇ ਬੈਲਵਿਸ਼ਰਜ਼ ਨੇ ਜਾਂ ਜਿਨ੍ਹਾਂ ਨੇ ਅਰਦਾਸਾਂ ਕੀਤੀਆਂ ਦੁਆਵਾਂ ਕੀਤੀਆਂ ਉਹਨਾਂ ਲਈ ਹਾਂਜੀ ਸਰ ਸਾਡੇ ਸਾਡੇ ਲਈ ਇਹ ਬਹੁਤ ਵੱਡੀ ਅਚੀਵਮੈਂਟ ਹੈ ਔਰ ਇਸ ਇਸ ਟਾਈਮ ਅਸੀਂ ਸਭ ਤੋਂ ਪਹਿਲਾਂ ਤਾਂ ਤੁਹਾਡਾ ਬਹੁਤ-ਬਹੁਤ ਸ਼ੁਕਰਿਆ ਦਾ ਕਰਨਾ ਚਾਹੁੰਦੇ ਆ ਕਿਉਂਕਿ ਤੁਸੀਂ ਹਮੇਸ਼ਾ ਸਾਨੂੰ ਸਪੋਰਟ ਕੀਤਾ ਜਦੋਂ ਦੇ ਤੁਸੀਂ ਪੰਜਾਬ ਦੇ ਸੀਐਮ ਬਣੇ ਹੋ ਸਪੋਰਟਸ ਵਾਲੇ ਦਾ ਪੂਰੀ ਲਾਈਫ ਚੇਂਜ ਹੋ ਗਈ ਹੈ ਕਿਉਂਕਿ ਅਸੀਂ ਬਸ ਥੋੜਾ ਜਿਹਾ ਵੀ ਅਚੀਵਮੈਂਟ ਨਹੀਂ ਕਰਦੇ ਤੁਸੀਂ ਸਾਨੂੰ ਉਦੋਂ ਹੀ ਕਾਲ ਕਰਦੇ ਹੋ ਉਦੋਂ ਹੀ ਮੈਸੇजेस ਕਰਦੇ ਹੋ ਇਹ ਸਾਡੇ ਲਈ ਬਹੁਤ ਵੱਡੀ ਗੱਲ ਹੈ ਕਿ ਸਾਡੇ ਪੰਜਾਬ ਦੇ ਜਿਹੜੇ ਸੀਐਮ ਨੇ ਉਹ ਸਾਨੂੰ ਇੰਨਾ ਕਲੋਜ਼ਲੀ ਵਾਚ ਕਰ ਰਹੇ ਨੇ ਸੈਂਡੀ ਹਰ ਇੱਕ ਪਰਫਾਰਮੈਂਸ ਨੂੰ ਇਤਨਾ ਅਪਰੀਸ਼ੀਏਟ ਕਰਦੇ ਹਨ ਔਰ ਆਮ ਸ਼ੋਰ ਕਿ ਤੁਹਾਡੀ ਇੰਨੀ ਜ਼ਿਆਦਾ ਇਨਵੋਲਵਮੈਂਟ ਹੈ ਇਹ ਪੰਜਾਬ ਵਿੱਚ ਹੋਰ ਵੀ ਅਵੇਅਰਨੈਸ ਲੈ ਕੇ ਆ ਰਹੀ ਹੈ ਔਰ ਪੰਜਾਬ ਦੇ ਵਿੱਚ ਜਿੰਨੇ ਵੀ ਅੱਜ ਲੋਕ ਸਾਨੂੰ ਦੇਖ ਰਹੇ ਨੇ ਬਹੁਤ ਜ਼ਿਆਦਾ ਲੋਕੀ ਮੋਟੀਵੇਟ ਹੋਣਗੇ ਔਰ ਛੋਟੀ ਛੋਟੀਆਂ ਕੁੜੀਆਂ ਜਿਨ੍ਹਾਂ ਨੇ ਸਾਨੂੰ ਟੀਵੀ ਦੇ ਵਿੱਚ ਦੇਖਿਆ ਖੇលਦੇ ਹੋਏ ਔਰ ਲਾਈਵ ਦੇਖਿਆ ਉਹਨਾਂ ਨੂੰ ਉਹਨਾਂ ਨੂੰ ਅਸੀਂ ਬਹੁਤ ਮੋਟੀਵੇਟ ਕਰਾਂਗੇ ਅੱਗੇ ক্রিকেট ਨਹੀਂ ਬਾਕੀ ਹੋਰ ਵੀ ਸਾਰੇ ਸਪੋਰਟਸ ਖੇਡਣ ਲਈ ਨਹੀਂ ਬਹੁਤ ਵਧੀਆ ਦੇਖੋ ਮੈਂ ਤਾਂ ਮੈਂ ਤਾਂ ਅਕਸਰ ਇਹ ਕਹਿ ਵੀ ਕਹਿੰਨਾ ਕਿ ਦੇਖੋ ਚਾਰ ਸਪੋਰਟਸ ਨੇ ਮੇਜਰ ਵਿਮਨ ক্রিকেট ਮੈਨਸ ক্রিকেট ਹੌਕੀ ਤੇ ਫੁੱਟਬਾਲ ਚਾਰਾਂ ਦੇ ਕੈਪਟਨ ਪੰਜਾਬੀ ਨੇ ਇਸ ਵਕਤ ਐਨਾ ਸ਼ੁਭਮਨ ਗਿੱਲ ਹੋ ਗਿਆ ਉਧਰੋਂ ਤੇ ਇੱਧਰ ਆਪਣਾ ਤੁਸੀਂ ਹੋਗੇ ਤੇ ਆਪਣਾ ਹਰਮਨਪ੍ਰੀਤ ਉਹਦਾ ਨਾਮ ਵੀ ਹਰਮਨਪ੍ਰੀਤ ਹੀ ਹੈ ਆਪਣਾ ਹੌਕੀ ਵਾਲੇ ਜਿਹਨੇ ਮੁੰਡੇ ਨੇ ਉਹ ਤਾਂ 11 ਚੋਂ 9 ਪਲੇਅਰ ਆਪਣੇ ਨੇ ਤੇ ਜਦੋਂ ਤੁਹਾਨੂੰ ਸਨਮਾਨ ਕਰਨ ਲਈ ਤੁਸੀਂ ਬੁਲਾਏ ਸੀਗੇ ਤੇ ਸਾਰੇ ਤਾਂ ਉਦੋਂ ਸਾਰੇ ਪਲੇਅਰ ਆਏ ਸੀਗੇ ਤੇ ਸਪੋਰਟਸ ਦੇ ਵਿੱਚ ਅਚੀਵਮੈਂਟਸ ਜਿਹੜੀਆਂ ਪੰਜਾਬ ਦੀਆਂ ਬਹੁਤ ਹਿਸਟਰੀ ਵਧੀਆ ਬਹੁਤ ਵੱਡੀ ਹਿਸਟਰੀ ਆ ਪੰਜਾਬ ਦੀ ਤੇ ਹਰਲੀਨ ਤੁਸੀਂ ਕੀ ਕਹਿਣਾ ਚਾਹੋਗੇ ਤੁਸੀਂ ਪੀਰ ਮਛੱਲਾ ਖੇਡਣ ਜਾਂਦੇ ਹੁੰਦੇ ਸੀ ਤੇ ਤੁਹਾਨੂੰ ਇਸ ਪੀਸੀ ਐ ਚ ਖੇਡ ਨਹੀਂ ਦਿੰਦੇ ਸੀ ਹੈ ਨਾ ਤੇ ਮੈਨੂੰ ਯਾਦ ਆ ਤੁਸੀਂ ਮੈਨੂੰ ਇਹ ਕਿਹਾ ਸੀਗਾ ਤੇ ਮੈਨੂੰ ਕਹੇ ਸੀ ਵੀ ਇੱਥੇ ਵੀ ਪ੍ਰੈਕਟਿਸ ਕਰਨ ਦਿਓ ਵੀ ਮੈਂ ਜੇ ਵੱਡੇ ਗਰਾਊਂਡ ਚ ਨਹੀਂ ਪ੍ਰੈਕਟਿਸ ਹੋਊਗੀ ਤਾਂ ਫਿਰ ਇਹ ਕਿਵੇਂ ਮੈਣਾ ਜਾਊਗਾ ਕਿ ਛੱਕਾ ਕਿੱਧਰ ਮਾਰਨਾ ਤੇ ਹਰਲੀਨ ਤੁਸੀਂ ਕੀ ਕਹਿਣਾ ਚਾਹੋ? ਅ ਨਹੀਂ ਸਰ ਬਹੁਤ ਵਧੀਆ ਲੱਗ ਰਿਹਾ ਸਾਡੇ ਵਾਸਤੇ ਲਾਈਕ ਬਹੁਤ ਹੀ ਵੱਡੀ ਅਚੀਵਮੈਂਟ ਹੈ ਬਟ ਮਤਲਬ ਮੈਂ ਇਹ ਕਹਾਂਗੀ ਕਿ ਹਰ ਚੀਜ਼ ਮਤਲਬ ਸਾਨੂੰ ਗਵਰਨਮੈਂਟ ਨੇ ਬਹੁਤ ਸਪੋਰਟ ਕਰੇ ਤੇ ਮਤਲਬ ਪਹਿਲਾਂ ਵੀ ਅਸੀਂ ਖੇਡਦੇ ਹੁੰਦੇ ਸੀਗੇ ਬਟ ਟੈਕਨੋਲਜਮੈਂਟ ਵਗੈਰਾ ਹੁ ਨਾਣ ਲੱਗੀ ਹੈ ਤੇ ਉਹਦੇ ਵਾਸਤੇ ਤੁਹਾਡਾ ਬਹੁਤ ਬਹੁਤ ਧੰਨਵਾਦ ਸਾਰੀ ਚੀਜ਼ਾਂ ਵਾਸਤੇ ਤੇ ਜਿਵੇਂ ਹਰੀਦੀਪ ਨੇ ਕਿਹਾ ਕਿ ਸਪੋਰਟਸ ਵਾਲਿਆਂ ਦੀ ਲਾਈਫ ਚੇਂਜ ਹੋ ਗਈ ਮਤਲਬ ਆਈ ਰਿਮੈਂਬਰ ਕਿ ਜਦੋਂ ਆਪਾਂ ਤਦੋ ਪਿਛਲੀ ਵਾਰ ਇਹ ਅਸੀਂ ਕਾਮਨਵੈਲਥ ਵੇਲੇ ਆਏ ਸੀਗੇ ਤੇ ਤੁਹਾਡੀ ਸਪੀਚ ਸੁਣ ਕੇ ਮੈਂ ਹੈਰਾਨ ਹੋ ਗਈ ਸੀ ਕਿ ਕੋਈ ਚੀਫ ਮਿਨਿਸਟਰ ਇੰਨਾ ਇਨਵੋਲਡ ਹੈ ਸਪੋਰਟਸ ਦੇ ਵਿੱਚ ਤੁਸੀਂ ਸਿਰਫ ਕ੍ਰਿਕਟ ਨਹੀਂ ਹੋਰ ਵੀ ਸਪੋਰਟਸ ਦੇ ਵਿੱਚ ਬਹੁਤ ਹੀ ਜ਼ਿਆਦਾ ਰੁਚੀ ਰੱਖੀ ਸੀਗੀ ਹਰ ਚੀਜ਼ ਵਾਸਤੇ ਤੇ ਥੈਂਕ ਯੂ ਸੋ ਮੱਚ ਸਰ ਤੇ ਕਪਤਾਨ ਸਾਹਿਬਾ ਤੇ ਫਿਰ ਜੋ ਸ਼ਿਫਾਲੀ ਦੇ ਕੋ ਕਿਸਮਤ ਉਹ ਕਿਤੇ ਹੋਰ ਖੇਡਦੀ ਫਿਰਦੀ ਸੀ ਹੈਨਾ ਤੇ ਪ੍ਰਤੀਕਾਰ ਵਾਲ ਦੇ 6:00 ਵਜੇ ਤਾਂ ਫਿਰ ਉਹਨੂੰ ਬੁਲਾ ਲਿਆ ਪਰ ਪਹਿਲੇ ਮੈਚ ਬੋਲਿੰਗ ਨਹੀਂ ਕੀਤੀ ਤੇ ਦੂਜੇ ਮੈਚ ਤੁਸੀਂ ਜਦੋਂ ਬਾਲ ਫੜਾਈ ਤੁਹਾਨੂੰ ਉਮੀਦ ਸੀਗੀ ਇੱਕ ਓਵਰ ਚ ਦੋ ਵਿਕਟਾਂ ਲੈ ਜੂਗੀ ਹਾਂਜੀ ਸਰ ਕਿਉਂਕਿ ਜਿਵੇਂ ਉਹ ਬੈਟਿੰਗ ਕਰ ਰਹੀ ਸੀ ਮੈਨੂੰ ਲੱਗ ਰਿਹਾ ਸੀਗੀ ਅੱਜ ਇਹਦਾ ਦਿਨ ਆ ਕਿਉਂਕਿ ਸਪੋਰਟਸ ਦੇ ਵਿੱਚ ਬੜਿਆ ਬੜਾ ਇੰਪੋਰਟੈਂਟ ਹੁੰਦਾ ਹੈ ਕਿ ਇਹ ਤੁਸੀਂ ਰਿਅਲਾਈਜ਼ ਕਰੋ ਕਿ ਕਿੰਨੇ ਦਿਨ ਚੱਲ ਰਿਹਾ ਵਧੀਆ ਅ ਜਦੋਂ ਜਦੋਂ ਸਾਡੇ ਵੀ ਸਾਡਿਆਂ ਵੀ ਜਦੋਂ 14 15 ਰੈਲੀਆਂ ਹੋਣ ਤੇ ਪਹਿਲੀ ਰੈਲੀ ਚ ਭਾਸ਼ਣ ਵਧੀਆ ਹੋ ਜੇ ਫਿਰ ਪਤਾ ਲੱਗ ਜਾਂਦਾ ਵੀ ਅੱਜ ਆਪਣਾ ਦਿਨ ਹੈ ਹਾਂਜੀ ਮ ਜਿਵੇਂ ਉਹਨੇ ਬੈਟਿੰਗ ਕੀਤੀ ਮੈਨੂੰ ਬਸ ਇਦਾਂ ਫੀਲ ਹੋਇਆ ਕਿ ਅੱਜ ਤੱਕ ਦਿਨ ਹੈ ਤੇ ਇੱਕ ਵਾਰੀ ਇੱਕ ਚਾਂਸ ਤਾਂ ਲੈ ਸਕਦੇ ਐ ਇੱਕ ਓਵਰ ਦਾ ਚਾਂਸ ਤਾਂ ਲੈ ਹੀ ਸਕਦੇ ਐ ਕਿ ਇਹਨੂੰ ਇੱਕ ਚਾਂਸ ਦੇਈਏ ਲੈਟਸ ਸੀ ਕੀ ਹੁੰਦਾ ਪਰ ਉਹਨੇ ਤਾਂ ਫਿਰ ਪਹਿਲੇ ਓਵਰ ਚ ਹੀ ਕਮਾਲ ਕਰਨਾ ਸ਼ੁਰੂ ਕਰਤਾ ਲੈ ਕਮਾਲ ਕਰਤਾ ਪਹਿਲੇ ਓਵਰ ਚ ਦੋ ਵਿਕਟਾਂ ਆ ਗਿਆ ਸੀ ਉਹ ਦੋ ਦੋ ਦੀਆਂ ਦੋ ਵੱਡੀਆਂ ਵਿਕਟਾਂ ਸਤੂ ਵਾਲਾਂ ਚੈਂਜੀ ਸਤੂ ਵਾਲਾਂ ਚ ਦੋ ਵਿਕਟਾਂ ਕਰਦੀਆਂ ਉਹਨੇ ਹਾਂ ਉਹ ਤਾਂ ਓਵਰ ਤਾਂ ਬਹੁਤ ਉਹਦੇ ਇਕਨੋਮਿਕਲੀ ਬਹੁਤ ਰੰਗ ਦਿੱਤੇ ਹੀ ਨਹੀਂ ਉਹਨੇ ਤੇ ਸ਼੍ਰੀ ਚਰਨੀ ਨੇ ਬਹੁਤ ਅੱਛੀ ਬੋਲ ਕੇ ਤੇ ਜੀ ਜੀ ਸਰ ਰਿਚਾ ਨੇ ਬਹੁਤ ਬਹੁਤ ਕਮਾਲ ਹੈ ਰਿਚਾ ਦੀ ਹਨਾ ਦੀਪਤੀ ਨੇ ਦੀਪਤੀ ਨੋ ਡਾਊਟ ਦੀਪਤੀ ਜੈ ਮੇਮਾ ਤੇ ਪਰ ਇਹ ਵੀ ਮੈਂ ਜਦੋਂ ਮੈਂ ਮੈਨੂੰ ਕੱਲੀ ਕੱਲੀ ਬੋਲਦਾ ਪਤਾ ਹੈ ਕਿਉਂਕਿ ਉਹਨਾਂ ਦੀ ਕੈਪਟਨ ਜਿਹੜੀ ਆ ਬਹੁਤ ਖਤਰਨਾਕ ਪਲੇਅਰ ਆ ਉਹਦਾ ਵਿਕਟ ਇੱਕ ਇੱਕ ਕੈਚ ਤਾਂ ਛੁੱਟ ਹੀ ਗਿਆ ਸੀ ਉਹਦਾ ਜੈਮਾ ਨੇ ਛੱਡਿਆ ਸੀ ਮੇਰੇ ਕੋਲ ਤੇ ਪਰ ਜਦੋਂ ਸੈਂਚਰੀ ਤੋਂ ਬਾਅਦ ਥੋੜਾ ਈਜ਼ੀ ਹੋ ਗਈ ਉਹ ਮੇਰੇ ਖਿਆਲ ਚ ਤੇ ਉਹ ਤੋਂ ਬਾਅਦ ਫਿਰ ਜਦੋਂ ਉਹਦਾ ਵਿਕਟਾ ਗਿਆ ਫਿਰ ਉਸ ਵੇਲੇ ਬਸ ਜੀ ਜੀ ਜਿਹੜਾ ਲੱਗਿਆ ਸੀ ਪਤਾ ਖੈਰ ਮੈਨੂੰ ਇਹ ਡਾਊਟ ਇਹ ਸੀ ਕਿ ਕੋਈ ਜਿਹੜੀ ਕਲੈਰਕ ਸੀ ਜਿਹਦਾ ਕੈਚ ਤੁਸੀਂ ਐਂਡ ਵਿੱਚ ਪਕੜਿਆ ਹਾਂਜੀ ਹਾਂਜੀ ਉਹਨੇ ਸੈਮੀ ਫਾਈਨਲ ਉਹਨੇ ਆਪਣਾ ਲੀਗ ਮੈਚ ਦੇ ਵਿੱਚ ਉਹ 54 ਬਲਾਂ ਤੇ 84 ਰਨ ਬਣਾ ਕੇ ਮੈਚ ਹੀ ਖੋ ਕੇ ਲੈ ਗਈ ਸੀ ਉਹ ਤਾਂ ਹਾਂਜੀ ਸਰ ਹਨਾ ਬਹੁਤ ਖਤਰਨਾਕ ਸੀ ਪਰ ਇਹ ਵੀ ਅਮਨਜੋਤ ਕਾਫੀ देर ਫਿਰ ਉੱਠੀ ਨਹੀਂ ਉੱਥੋਂ ਮੈਂ ਕੈਚ ਲੈ ਕੇ ਤੱਬੀ ਆਂਦੀ ਤੇ ਉਹ ਉਹ ਪੇਚ ਬਿਲਕੁਲ ਡਿਫਰੈਂਟ ਸੀ ਹਾਂ ਕੱਲ ਵਾਲੀ ਪੇਚ ਬਹੁਤ ਡਿਫਰੈਂਟ ਸੀ ਸਾਨੂੰ ਪਤਾ ਜਗਾ ਕਿ ਇਹਨਾਂ ਕਾਫੀ ਨੇ ਬਸ ਕੌਨਫिडेंस ਹੋ ਗਿਆ ਬਸ ਬੋਲਿੰਗ ਤੇ ਬਿਲਡਿੰਗ ਕਰਦੇ ਰਹਿਣਾ ਹ ਨਹੀਂ ਨਹੀਂ ਬੜਾ ਵਧੀਆ ਤਰੀਕੇ ਨਾਲ ਤੁਸੀਂ ਪਹਿਲਾਂ ਉਹਨੂੰ ਥੋੜਾ ਜਿਹਾ ਤੁਸੀਂ ਬੈਟਿੰਗ ਆਰਡਰ ਵੀ ਚੇਂਜ ਕੀਤਾ ਸੀ ਹਾਂਜੀ ਸਰ ਹਾਂ ਰਿਚਾ ਨੂੰ ਮੇਰੇ ਖਿਆਲ ਥੋੜਾ ਅੱਗੇ ਵਾਸਤੇ ਰੱਖਿਆ ਸੀ ਹਾਂ 40 ਓਵਰ ਤੋਂ ਬਾਅਦ ਹੀ ਆਇਆ ਸੀ ਪਰ ਜਿਹੜਾ ਤੁਹਾਡਾ ਕਪਤਾਨੀ ਦੀ ਵੀ ਤਾਰੀਫ ਹੋ ਰਹੀ ਹੈ ਕਿ ਬੋਲਿੰਗ ਚੇਂजेस ਹੈ ਨਾ ਤੇ ਔਰ ਜਦੋਂ ਵੀ ਬੋਲਿੰਗ ਚੇਂਜ ਹੋਈ ਕੁਝ ਨਾ ਕੁਝ ਹੈਪਨ ਹੋਇਆ ਹੈ ਨਾ ਕਿਸੇ ਨਾ ਕਿਸ ਤਰੀਕੇ ਨਾਲ ਪਰ ਕਿਉਂਕਿ ਦੋਨੇ ਟੀਮਾਂ ਪਹਿਲੀ ਵਾਰ ਫਾਈਨਲ ਖੇਡ ਰਹੀਆਂ ਸੀ ਪ੍ਰੈਸ਼ਰ ਤਾਂ ਫਿਰ ਇੱਕੋ ਜਿਹਾ ਹੈ ਨਾ ਹਾਂਜੀ ਹਾਂਜੀ ਤੇ ਬਾਕੀ ਤੁਹਾਨੂੰ ਟਰੋਫੀ ਲੈਣ ਵੇਲੇ ਨੱਚਦੇ ਹਨ ਵੀ ਦੇਖਿਆ ਭੰਗੜਾ ਪਾਉਂਦੇ ਹਨ ਤੇ ਪੰਜਾਬੀ ਭੰਗੜਾ ਬੰਦੇ ਜਾਂਦੀ ਦੀ ਬਿਲਕੁਲ ਬਿਲਕੁਲ ਤੇ ਆਪਣੇ ਅਰਸ਼ਪ੍ਰੀਤ ਵੀ ਮੈਨ ਆਫ ਦਿ ਮੈਚ ਉਸ ਦਿਨ ਆਏ ਹਨ ਤੇ ਅਭਿਸ਼ੇਕ ਦੀ ਫਾਰਮ ਵੀ اچھی ਚੱਲ ਰਹੀ ਹੈ ਸ਼ੁਮਨ ਵੀ ਤਾਂ ਸਾਰੀ ਪੰਜਾਬ ਦਾ ਜਿਹੜਾ ਸਾਡਾ ਸਪੋਰਟਸ ਦਾ ਜਿਹੜਾ ਬੈਚ ਹੈ ਮੈਂ ਕਹੂੰਗਾ ਸਾਰਾ ਬੈਚ ਹੀ ਬਹੁਤ ਵਧੀਆ ਪਰਫਾਰਮ ਕਰ ਰਿਹਾ ਹੈ ਤੇ ਤੁਸੀਂ ਆਓ ਪੰਜਾਬ ਚ ਕਦੋਂ ਆਣਾ ਪੰਜਾਬ ਸਰ ਅਸੀਂ ਸਾਨੂੰ ਹੁਣ ਹੋਲੀ ਵਾਲੀ ਪਤਾ ਚੱਲ ਰਿਹਾ ਹੈ ਕਿ ਸਾਡਾ ਉਨ ਕੱਲ ਕੀ ਹੈ ਓਕੇ ਤੁਸੀਂ ਆਓ ਮੋਸਟ ਵੈਲਕਮ ਤੇ ਮਾਪਿਆਂ ਨੂੰ ਮਾਤਾ ਪਿਤਾ ਅਨੁਸਾਰ ਨੂੰ ਭਰਾ ਹੀ ਕਿਉਂ ਮੈਂ ਵੈਸੇ ਸੁਣ ਲਈ ਸੀ ਇੰਟਰਵਿਊ ਨਾਲ ਦੀ ਤੁਸੀਂ ਕਹੇ ਸੀ ਨਾ ਵੀ ਹਿੰਦੀ ਵੀ ਠੀਕ ਹੈ ਪੰਜਾਬੀ ਵੀ ਅੰਗਰੇਜ਼ੀ ਚ ਥੋੜਾ ਜਿਹਾ ਇਹ ਆਪਣਾ ਪੰਜਾਬੀਆਂ ਦਾ ਹੁੰਦਾ ਹੀ ਇਨਾਂਕ ਤਾਂ ਤੇ ਪਰ ਬੜਾ ਜਿਹੜੇ ਪੁਰਾਣੇ ਪਲੇਅਰ ਨੇ ਉਹਨਾਂ ਨੇ ਬਹੁਤ ਮਿਥਾਲੀ ਰਾਜ ਹੋ ਗਈਆਂ ਜੀ ਸਰ ਮਲਹੋਤਰਾ ਹਾਂ ਜੀ ਜਿਨ੍ਹਾਂ ਨੇ ਸ਼ੁਰੂਆਤ ਕੀਤੀ ਜਿਨ੍ਹਾਂ ਨੇ ਜਾਗ ਲਾਇਆ ਨਾ ਕਿ ਕੁੜੀਆਂ ਵੀ ਕ੍ਰਿਕਟ ਖੇਡ ਸਕਦੀਆਂ ਨਹੀਂ ਤਾਂ ਸਿਰਫ ਘਰੇ ਥਾਪੀ ਨਾਲ ਹੀ ਥੋੜਾ ਬਹੁਤ ਆਪਣੇ ਭਰਾਵਾਂ ਨਾਲ ਜਾਂ ਹੈਨਾ ਉੱਥੇ-ਉੱਥੇ ਖੇਡ ਲੈਂਦੇ ਸੀ ਤੇ ਉਹ ਉਹਦੇ 'ਚ ਵੀ ਸਮਝਦੇ ਨਹੀਂ ਸੀ ਵੀ ਚਲੋ ਦੋ ਬੱਲਾਂ ਇਹਨੂੰ ਖੜਾ ਦਿਓ ਯਾਰ ਦੋ ਬੱਲਾਂ ਝੋਟ ਹੋ ਜਾਣਾ ਇਹਨੇ ਹੈਨਾ ਤੇ ਪਰ ਹੁਣ ਹੁਣ ਜਿਹੜੀਆਂ ਡਾਈਆਂ ਲੱਗ ਰਹੀਆਂ ਨੇ ਜਾਂ ਜਿਹੜੇ ਕੈਚ ਫੜੇ ਜਾ ਰਹੇ ਨੇ ਉਹ ਮਤਲਬ ਵਰਲਡ ਕਲਾਸ ਕੈਚੇਸ ਨੇ ਸੋ ਅਮਨਜੋਤ ਸੈਮੀਫਾਈਨਲ 'ਚ ਵੀ ਜਿਹੜਾ ਵਿਨਿੰਗ ਫੋਰ ਸੀਗਾ ਅਮਨਜੋਤ ਹੀ ਸੀਗਾ ਅੱਛਾ ਛੋਟਾ ਨਾ ਕੱਟ ਸ਼ਾਟ ਦੋ ਚੌਕੇ ਤਾਂ ਆਖਰੀ ਜਿਹੇ ਨੇ ਉਹ ਹਾਂਜੀ ਮੈਨੂੰ ਇਹ ਲੱਗ ਜਾਂ ਸੀ ਕਿ ਵੀ ਹਜੇ ਕਾਫੀ ਬੋਲਣ ਪਈਆਂ ਨੇ ਹੁਣ ਕਾਫੀ ਫਰਕ ਪੈ ਗਿਆ ਇੱਕ ਇੱਕ ਦੋ ਦੋ ਲੈ ਲਓ ਕਿਤੇ ਆਉਣਾ ਪਰ ਮਨ ਨੂੰ ਕਾਲੀ ਸੀ ਜਲਦੀ ਸੀ ਸੋ ਅਮਨ ਕਰਦਿਆਂ ਨੂੰ ਕਰ ਦੇਣਾਗਾ ਲੋਕੀ ਇਸੇ ਕੀ ਕਹਿੰਦੇ ਹਾਂਜੀ ਸਰ ਸਾਰੇ ਖੁਸ਼ ਨੇ ਬਸ ਹੁਣ ਵੇਟ ਕਰਨ ਨੇ ਸਾਰੇ ਆਂਦੇ ਹਾਂ ਤੁਸੀਂ ਆਓ ਸਾਨੂੰ ਸਾਰਿਆਂ ਨੂੰ ਹੀ ਉਨਾ ਹੀ ਇੰਤਜ਼ਾਰ ਹੈ ਸਾਰਿਆਂ ਨੂੰ ਤੁਸੀਂ ਆਓ ਤੁਹਾਨੂੰ ਅਸੀਂ ਅੱਖਾਂ ਤੇ ਬਿਠਾਵਾਂਗੇ ਤੁਹਾਡਾ ਸਵਾਗਤ ਕਰਾਂਗੇ ਤੇ ਤੁਹਾਨੂੰ ਤੁਸੀਂ ਪੰਜਾਬ ਦੀ ਸਾਡੇ ਪੰਜਾਬ ਦਾ ਮਾਣ ਹੋ ਤੁਸੀਂ ਪੰਜਾਬ ਦੀ ਸ਼ੇਰਨੀਆਂ ਹੋ ਔਰ ਸਾਡੀਆਂ ਲੱਖਾਂ ਧੀਆਂ ਵਾਸਤੇ ਤੁਸੀਂ ਪ੍ਰੇਰਨਾ ਸਰੋਤ ਹੋ ਬਹੁਤ ਬਹੁਤ ਵਧਾਈਆਂ ਇੱਕ ਵਾਰੀ ਫੇਰ ਤੇ ਵਰਲਡ ਕੱਪ ਦੀ ਟਰੋਫੀ ਜਿਹੜੀ ਹੈ ਉਹ ਪੰਜਾਬ ਚ ਆਊਗੀ ਕਿ ਮਤਲਬ ਟਾਈਮ ਲੱਗ ਜੂਗਾ ਹਜੇ ਕਿਤੇ ਹੋਰ ਜਾਣਾ ਉਹਨੇ ਪਹਿਲਾਂ ਨਹੀਂ ਸਰ ਉਹ ਤਾਂ ਆਫਿਸ ਚਲੀ ਜਾਏਗੀ ਪੀਸੀਸੀ ਆਫਿਸ ਤੇ ਬਸੇ ਆਪਾਂ ਮੰਗਾ ਨਹੀਂ ਸਕਦੇ ਵੀ ਮੈਂ ਗੱਲ ਕਰ ਲੈਣਾ ਉਹਨਾਂ ਨਾਲ ਰਿਕਵੈਸਟ ਕਰ ਰਿਹਾ ਹਾਂ ਰਿਕਵੈਸਟ ਕਰ ਰਿਹਾ ਹਾਂ हां ਵੀ ਸਾਨੂੰ ਭਈ ਅਸੀਂ ਕੀੜਾ ਦੇਣਾ ਇਹਦਾ ਪੰਜਾਬ ਚ ਜੀ ਸਰ ਜੀ ਤੇ ਕਪਤਾਨ ਦੀ ਸਟੇਜ ਤੇ ਆਉਣੀ ਚਾਹੀਦੀ ਆ ਉਹ ਦੇ ਲੋਕ ਦੇਖਣਾ ਚਾਹੁੰਦੇ ਨੇ ਹੱਥ ਲਾ ਕੇ ਜਿਵੇਂ ਆਪਾਂ ਨੂੰ ਕਹਿੰਦੇ ਹੁੰਦੇ ਕਿ ਤੁਹਾਨੂੰ ਪਹਿਲਾਂ ਟੈਲੀਵਿਜ਼ਨ ਤੇ ਦੇਖਿਆ ਸੀ ਹੱਥ ਲਾ ਕੇ ਅੱਜ ਪਹਿਲੀ ਵਾਰ ਦੇਖਿਆ ਹਾਂ ਹਾਂਜੀ ਹਾਂਜੀ ਚਲ ਬਹੁਤ ਬਹੁਤ ਮੁਬਾਰਕਾਂ ਤੁਹਾਡੇ ਚਿਹਰੇ ਦੀ ਸਮਾਈਲ ਮੁਸਕਰਾਹਟ ਦੱਸਦੀ ਹੈ ਕਿ ਤੁਸੀਂ ਮਿਹਨਤ ਕੀਤੀ ਉਸ ਮਿਹਨਤ ਦਾ ਮੁੱਲ ਮਿਲਿਆ ਔਰ ਜਦੋਂ ਮਿਹਨਤ ਤੋਂ ਬਾਅਦ ਫਲ ਮਿਲਦਾ ਉਹ ਸਫਰ ਦਾ ਜਿਹੜਾ ਸਵਾਦ ਹੈ ਉਹ ਬੱਕਰੇ ਹਿੰਦ ਸੋ ਮੇਰੇ ਖਿਆਲ ਚੋ ਸ਼ਬਦਾਂ ਚ ਬਿਆਨ ਨਹੀਂ ਕੀਤਾ ਜਾ ਸਕਦਾ ਜਿੰਨੇ ਮਰਜੀ ਇੰਟਰਵਿਊ ਦੇ ਲਿਓ ਪਰ ਜੋ ਤੁਹਾਡੇ ਅੰਦਰ ਫੀਲਿੰਗ ਹੈ ਜੋ ਤੁਹਾਡੇ ਅੰਦਰ ਵਰਲਡ ਚੈਂਪੀਅਨ ਬਣਨ ਦਾ ਜਿਹੜਾ ਸਾਰੀ ਉਮਰ ਵਾਸਤੇ ਤੁਹਾਡੇ ਜਿਹੜਾ ਨਾਮ ਰਹੂਗਾ ਤੇ ਮਾਪੇ ਪ੍ਰਾਊਡ ਨਾਲ ਅੱਗੇ ਅਗਲੀਆਂ ਪੀੜ੍ਹੀਆਂ ਪ੍ਰਾਊਡ ਨਾਲ ਦੱਸਿਆ ਕਰਨਗੀਆਂ ਕਿ ਸਾਡੇ ਜਿਹੜੇ ਕਰ ਟਰੋਫੀ ਜੀਨਰ ਜਿਹੜੇ ਸੀਗੇ ਜਿਵੇਂ ਅੱਜ 올ਿਪੀਅਨ ਦੱਸਦੇ ਕੋਈ ਕਿ ਮੈਂ 1900 74 ਦਾ 1982 ਦੇ অলਪਿਕ ਦਾ ਵਿੱਚ ਮੈਂ ਲੰਪੀਆ ਨਾ ਜਾ ਇਦਾਂ ਦੱਸਦਿਆਂ ਨਾ ਪ੍ਰਾਊਡ ਨਾ ਹਾਂਜੀ ਜੀ ਸੋ ਇੱਕ ਇਤਿਹਾਸ ਤੁਸੀਂ ਰਚਤਾ ਤੇ ਤੁਹਾਡੀ ਖੁਸ਼ੀ ਜਿਹੜੀ ਹੈ ਉਹ ਸਾਡੀ ਖੁਸ਼ੀ ਹੈ ਖੁਸ਼ੀਆਂ ਵੰਡਣ ਨਾਲ ਦੁੱਗਣੀਆਂ ਹੋ ਜਾਂਦੀਆਂ ਦੁੱਖ ਵੰਡਣ ਨਾਲ ਅੱਧੇ ਰਹਿ ਜਾਂਦੇ ਨੇ ਤੁਸੀਂ ਆਓ ਅਸੀਂ ਤੁਹਾਡੇ ਨਾਲ ਖੁਸ਼ੀਆਂ ਤੁਹਾਡੇ ਨਾਲ ਵੰਡਾਂਗੇ ਤੇ ਖੁਸ਼ੀਆਂ ਸਾਰੇ ਪੰਜਾਬ ਦੀਆਂ ਦੁੱਗਣੀਆਂ ਤਿਗਣੀਆਂ ਕਰਾਂਗੇ ਆਪਾਂ ਜੀ ਸਰ ਥੈਂਕ ਯੂ ਸਰ ਬਹੁਤ ਬਹੁਤ ਧੰਨਵਾਦ ਬਹੁਤ ਬਹੁਤ ਮਿਹਰਬਾਨੀ ਜਿੰਦਾਬਾਦ ਜਿਉਂਦੇ ਬਸਤੀਆਂ ਰਹੋ ਜੀ ਸਰ ਧੰਨਵਾਦ ਸਸਿਕਾ ਜੈਨ ਸਸਿਕਾ ਜੈਨ ਸਸਿਕਾ